ਪੰਜਾਬ ਦੇ ਲੋਕ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਸੀ ਕਿ ਜੰਗ ਮੁੱਕ ਗਈ, ਜੰਗ ਟਲ ਗਈ, ਪਰ ਉਹ ਜੰਗ ਫੇਰ ਲੱਗ ਗਈ। ਸਾਰੀ ਰਾਤ ਪੰਜਾਬ ਦੇ ਵਿੱਚ ਇਹੀ ਖਬਰਾਂ ਫੇਰ ਚੱਲਦੀਆਂ ਰਹੀਆਂ ਕਿ ਬਲੈਕ ਆਊਟ ਕਿੱਥੇ ਹੋ ਗਿਆ, ਧਮਾਕਾ ਕਿੱਥੇ ਹੋ ਗਿਆ, ਕਿਹੜੀ ਥਾਂ ਤੇ ਡਰੋਨ ਦੇਖਿਆ ਗਿਆ, ਕਿਹੜੀ ਥਾਂ ਦੇ ਉੱਤੇ ਮਿਜ਼ਾਈਲ ਡਿੱਗੀ ਆ, ਕਿਹੜੀ ਥਾਂ ਦੇ ਉੱਤੇ ਸਾਇਰਨ ਵੱਜਿਆ ਤੇ ਕਿਹੜੀ ਥਾਂ ਦੇ ਉੱਤੇ ਗੁਰਦੁਆਰੇ ਦੇ ਵਿੱਚੋਂ ਹੋਕਾ ਦਿੱਤਾ ਗਿਆ। ਤੇ ਇਹ ਗੱਲ ਸੱਚੀ ਹੈ ਕਿ ਗੁਰਦਾਸਪੁਰ, ਪਠਾਨਕੋਟ, ਬਰਨਾਲਾ, ਮੁਕਤਸਰ ਸਾਹਿਬ, ਫਾਜ਼ਿਲਕਾ, ਫਿਰੋਜ਼ਪੁਰ ਤੇ ਪੰਜਾਬ ਦੇ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਸਾਰੀ ਰਾਤ ਬਲੈਕ ਆਊਟ ਰਿਹਾ, ਯਾਨੀ ਕਿ ਘੁੱਪ ਹਨੇਰਾ ਇੱਕ ਵਾਰ ਫੇਰ ਰਿਹਾ। ਕਿਉਂ ਰਿਹਾ? ਕਿਉਂਕਿ ਇਹ ਖਬਰਾਂ ਆਉਣ ਲੱਗ ਪਈਆਂ ਮੀਡੀਆ ਦੇ ਵਿੱਚ ਕਿ ਪਾਕਿਸਤਾਨ ਮੁੱਕਰ ਗਿਆ। ਖਬਰਾਂ ਇਹ ਆਈਆਂ ਕਿ ਪਾਕਿਸਤਾਨ ਦੇ ਵੱਲੋਂ ਇੱਕ ਵਾਰ ਫੇਰ ਕੀਤੇ ਗਏ ਵਾਅਦੇ ਨੂੰ ਤੋੜ ਦਿੱਤਾ ਗਿਆ, ਕਿਉਂਕਿ ਹਾਲੇ ਤਾਂ ਪੰਜਾਬੀ ਤੇ ਗੈਰ ਪੰਜਾਬੀ, ਨੈਸ਼ਨਲ ਮੀਡੀਆ ਦਾ ਇੱਕ ਹਿੱਸਾ ਤੇ ਪੰਜਾਬੀ ਆਪਸ ਦੇ ਵਿੱਚ ਜਾਂ ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਡੋਨਲਡ ਟਰੰਪ ਦਾ ਧੰਨਵਾਦ ਕਰ ਰਹੇ ਸੀ ਤੇ ਪੰਜਾਬੀ ਤਾਂ ਉਹਨੂੰ ਇਹ ਗੱਲ ਕਹਿ ਰਹੇ ਸੀ ਵੀ ਭਾਈ ਇਹਨੇ ਦੁਨੀਆ ਦੇ ਸਰਪੰਚ ਨੇ ਕਮਾਲ ਕਰਤੀ ਹੈ, ਇਹ ਬੰਦਾ ਸਿਰਾ ਲਾਉਂਦਾ, ਇਹ ਬੰਦਾ ਕਮਾਲ ਕਰਦਾ। ਪੰਜਾਬੀਆਂ ਨੇ ਤਾਂ ਇਹ ਵੀ ਲਿਖਣਾ ਸ਼ੁਰੂ ਕਰਤਾ ਸੀ ਵੀ ਇਹ ਡੋਨਾਲਡ ਸਿੰਘ ਟਰੰਪ ਆ, ਇਹ ਅਸਲ ਦੇ ਵਿੱਚ ਬੰਦਾ ਕਮਾਲ ਕਰ ਜਾਂਦਾ, ਭਾਵੇਂ ਕੁਝ ਵੀ ਕਰਦਾ ਹੋਵੇ, ਪਰ ਉਹਦੀ ਮੰਨੀ ਹੀ ਨਹੀਂ ਗਈ। ਮੀਡੀਆ ਨੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਰਾਤ ਦੇ ਵੇਲੇ ਕਿ ਤਿੰਨ ਘੰਟੇ ਬਾਅਦ ਪਾਕਿਸਤਾਨ ਦੇ ਵੱਲੋਂ ਇੱਕ ਵਾਰ ਫਿਰ ਗੋਲਾਬਾਰੀ ਸ਼ੁਰੂ ਕਰ ਦਿੱਤੀ ਗਈ ਹੈ। ਉਹਦੇ ਵੱਲੋਂ ਭੇਜੇ ਗਏ ਡਰੋਨ ਪੰਜਾਬ ਦੇ ਵਿੱਚ ਫਿਰ ਦਿਸਣੇ ਸ਼ੁਰੂ ਹੋ ਗਏ ਆ। ਇੱਕ ਵਾਰ ਫਿਰ ਪਠਾਨਕੋਟ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਧਮਾਕਿਆਂ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਕਾਰਨ ਕੀ ਹੈ ਇਹਦੇ ਪਿੱਛੇ? ਉਧਰ ਪਾਕਿਸਤਾਨ ਇਹ ਗੱਲ ਕਹਿ ਰਿਹਾ ਕਿ ਭਾਈ ਇੱਕ ਵਾਰ ਫਿਰ ਜੰਗਬੰਦੀ ਦੀ ਉਲੰਘਣਾ ਭਾਰਤ ਨੇ ਕਰ ਦਿੱਤੀ ਆ। ਪੇਸ਼ਾਵਰ ਵਾਲੇ ਏਅਰਪੋਰਟ ਦੇ ਵੱਲ ਡਰੋਨ ਭੇਜਿਆ, ਜਿਹੜਾ ਕਿ ਸਾਡੇ ਜਿਹੜੀ ਡਿਫੈਂਸ ਸਿਸਟਮ ਆ ਉਹਦੇ ਵੱਲੋਂ ਮਾਰ ਮੁਕਾਇਆ ਗਿਆ। ਭਾਰਤ ਇਹ ਗੱਲ ਕਹਿੰਦਾ ਕਿ ਜੰਮੂ ਕਸ਼ਮੀਰ ਦੇ ਵਿੱਚ ਨਗਰੋਟਾ ਦੇ ਵੱਲ ਤੇ ਇੱਥੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਪਰ ਅਸੀਂ ਉਹਨਾਂ ਦੇ ਹਮਲੇ ਨੂੰ ਨਕਾਰਾ ਕਰ ਦਿੱਤਾ, ਅਸੀਂ ਉਹਨਾਂ ਦੇ ਹਮਲੇ ਨੂੰ ਸਫਲ ਨਹੀਂ ਹੋਣ ਦਿੱਤਾ। ਪਾਕਿਸਤਾਨ ਨੇ ਗੱਲ ਕਹਿਣਾ ਕਿ ਭਾਰਤ ਦੇ ਵੱਲੋਂ ਜੰਗਬੰਦੀ ਦੀ ਉਲੰਘਣਾ ਕੀਤੀ ਗਈ ਹੈ, ਭਾਰਤ ਇਹ ਗੱਲ ਕਹਿਣਾ ਕਿ ਪਾਕਿਸਤਾਨ ਦੇ ਵੱਲੋਂ ਜੰਗਬੰਦੀ ਦੀ ਉਲੰਘਣਾ ਕੀਤੀ ਗਈ ਹੈ, ਤੇ ਵਿਚਲਾ ਮਾਜਰਾ ਕੀ ਹੈ? ਸਵਾਲ ਇਹ ਪੈਦਾ ਹੁੰਦਾ ਕਿ ਵਿਚਲਾ ਕਾਰਨ ਕੀ ਹੈ? ਜੇ ਗੋਲੀਆਂ ਉਵੇਂ ਸੁਣਦੀਆਂ, ਧਮਾਕੇ ਉਵੇਂ ਸੁਣਦੇ ਆ, ਬਲੈਕ ਆਊਟ ਉਵੇਂ ਹੋਇਆ, ਤੇ ਇਹਦੇ ਪਿੱਛੇ ਕਾਰਨ ਕੀ ਆ? ਇਸੇ ਦਰਮਿਆਨ ਲੰਘੀ ਰਾਤ ਚੀਨ ਦਾ ਇੱਕ ਬਿਆਨ ਆਇਆ। ਚੀਨ ਦੇ ਇੱਕ ਮੰਤਰੀ ਦੇ ਵੱਲੋਂ ਇੱਕ ਮਹੱਤਵਪੂਰਨ ਗੱਲ ਕਹੀ। ਉਹਨੇ ਕਿਹਾ ਜੀ ਕਿ ਅਸੀਂ ਪਾਕਿਸਤਾਨ ਦੀ ਪ੍ਰਭੂਸੱਤਾ ਤੇ ਪਾਕਿਸਤਾਨ ਦੀ ਆਜ਼ਾਦੀ ਦੀ ਖਾਤਰ ਹਮੇਸ਼ਾ ਉਹਦੇ ਨਾਲ ਖੜੇ ਰਹਾਂਗੇ। ਇਸ ਬਿਆਨ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਚਰਚਾ ਹੋਈ ਹੈ ਕਿ ਜੇਕਰ ਅੱਜ ਟਰੰਪ ਦੇ ਵੱਲੋਂ ਦੋਵਾਂ ਦੇਸ਼ਾਂ ਦੇ ਵਿੱਚ ਸੁਲ੍ਹਾ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਦੋਵਾਂ ਦੇਸ਼ਾਂ ਨੂੰ ਮਨਾ ਵੀ ਲਿਆ ਗਿਆ, ਤਾਂ ਚੀਨ ਦੇ ਵੱਲੋਂ ਤੂੰਬਾ ਲਾ ਕੇ ਇੱਕ ਵਾਰ ਫਿਰ ਪਾਕਿਸਤਾਨ ਦੇ ਵੱਲੋਂ ਹਮਲਾ ਕਰਵਾਇਆ ਜਾ ਰਿਹਾ, ਪਾਕਿਸਤਾਨ ਦੇ ਕੋਲੋਂ ਹਮਲਾ ਕਰਵਾਇਆ ਜਾ ਰਿਹਾ। ਨਾ ਮੈਂ ਨੈਸ਼ਨਲ ਮੀਡੀਆ ਦੇ ਉੱਤੇ ਸੌ ਫੀਸਦੀ ਕਦੇ ਯਕੀਨ ਕਰਾਂ ਤੇ ਨਾ ਕਰਾਂ ਪਾਕਿਸਤਾਨੀ ਮੀਡੀਆ ਦੇ ਉੱਤੇ। ਕਦੇ ਖਬਰ ਕੋਈ ਆ ਜਾਂਦੀ ਆ, ਕਦੇ ਖਬਰ ਕੋਈ ਆ ਜਾਂਦੀ ਆ, ਪਰ ਇੰਨੀ ਗੱਲ ਦਾ ਜ਼ਰੂਰ ਪਤਾ ਵੀ ਜਦੋਂ ਲੋਕ ਸੁਰਖਰੂ ਹੋਏ ਤੇ ਤਿੰਨ ਘੰਟਿਆਂ ਬਾਅਦ ਇੱਕ ਵਾਰ ਫਿਰ ਖਬਰ ਆ ਗਈ ਜੀ ਕਿ ਉਹੋ ਜਿਹਾ ਮਾਹੌਲ ਫਿਰ ਬਣ ਗਿਆ। ਮੁੱਕਰਿਆ ਕਿਉਂ ਪਾਕਿਸਤਾਨ? ਇਹ ਲੋਕਾਂ ਦੇ ਮਨ ਵਿੱਚ ਸਵਾਲ ਆ। ਕੀ ਚੀਨ ਦੇ ਪੰਪ ਦੇ ਵਿੱਚ ਆ ਕੇ ਮੁੱਕਰਿਆ? ਕੀ ਉਹ ਟਰੰਪ ਨੂੰ ਕੁਝ ਵੀ ਨਹੀਂ ਸਮਝਦਾ ਇਸ ਕਰਕੇ ਮੁੱਕਰਿਆ? ਕੀ ਇਹਦੇ ਪਿੱਛੇ ਲੁਕਵੀਂ ਕਹਾਣੀ ਕੋਈ ਹੋਰ ਆ? ਇਹਦੇ ਬਾਬਤ ਲੋਕਾਂ ਦੇ ਮਨਾਂ ਵਿੱਚ ਸੌ ਤਰ੍ਹਾਂ ਦੇ ਸਵਾਲ ਪੈਦਾ ਹੋਏ ਆ। ਪਰ ਹਨੇਰਾ ਘੁੱਪ ਫੇਰ ਆ।
ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਫੇਰ ਆ, ਸੋਸ਼ਲ ਮੀਡੀਆ ਦੇ ਉੱਤੇ ਚਰਚਾਵਾਂ ਦਾ ਬਾਜ਼ਾਰ ਫੇਰ ਆ। ਆ ਮੇਰੇ ਕੋਲੇ ਕੁਝ ਕੁ ਰਿਪੋਰਟਾਂ ਪਠਾਨਕੋਟ, ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਬਰਨਾਲਾ, ਬਠਿੰਡਾ, ਰੋਪੜ, ਹੁਸ਼ਿਆਰਪੁਰ, ਫਾਜ਼ਿਲਕਾ ਤੇ ਫਿਰੋਜ਼ਪੁਰ, ਇਹਨਾਂ ਦੇ ਵਿੱਚ, ਇਹਨਾਂ ਸ਼ਹਿਰਾਂ ਦੇ ਵਿੱਚ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਲੰਘੀ ਰਾਤ ਫੇਰ ਬਲੈਕ ਆਊਟ ਰਿਹਾ। ਇਹ ਜਾਣਨ ਦੇ ਬਾਵਜੂਦ ਕਿ ਭਾਈ ਹੁਣ ਟਰੰਪ ਦੇ ਵਿਚਾਲੇ ਪੈਣ ਦੇ ਕਰਕੇ, ਟਰੰਪ ਦੇ ਵੱਲੋਂ ਸੁਲ੍ਹਾ ਸਫਾਈ ਕਰਾਉਣ ਦੇ ਕਰਕੇ ਭਾਰਤ ਤੇ ਪਾਕਿਸਤਾਨ ਦੇ ਵੱਲੋਂ ਇੱਕ ਦੂਜੇ ਦੇ ਵੱਲ ਹਮਲੇ ਕਰਨੇ ਬੰਦ ਕਰ ਦਿੱਤੇ ਗਏ ਆ। ਖਬਰ ਤਾਂ ਇਹ ਵੀ ਆਈ ਸੀ, ਵਿਕਰਮ ਮਿਸਰੀ ਜਿਹੜੇ ਨੇ ਭਾਰਤ ਦੇ ਵਿਦੇਸ਼ ਸਕੱਤਰ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਭਾਈ ਨਾ ਭਾਰਤ ਕੋਈ ਕਰੂਗਾ ਜੀ ਸਮੁੰਦਰ ਰਾਹੀਂ ਹਮਲਾ, ਨਾ ਕਰੂਗਾ ਆਕਾਸ਼ ਰਾਹੀਂ ਹਮਲਾ ਤੇ ਨਾ ਕਰੂਗਾ ਧਰਤੀ ਰਾਹੀਂ ਹਮਲਾ। ਪਰ ਫਿਰ ਜਦੋਂ ਸੀਜ਼ ਫਾਇਰ ਦੀ ਉਲੰਘਣਾ ਹੋਈ ਆ ਤੇ ਤੁਰੰਤ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਪਾਕਿਸਤਾਨ ਦੇ ਵੱਲੋਂ ਵਾਅਦੇ ਤੋਂ ਮੁਕਰਿਆ ਗਿਆ, ਉਹਦੇ ਵੱਲੋਂ ਇਹ ਗਲਤ ਕੀਤਾ ਗਿਆ, ਉਹਦੇ ਵੱਲੋਂ ਭਾਰਤੀ ਸੀਮਾ ਦੇ ਵਿੱਚ, ਭਾਰਤੀ ਖੇਤਰ ਦੇ ਵਿੱਚ ਵੜਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਦੀ ਆਰਮੀ ਦੇ ਵੱਲੋਂ ਤੇ ਭਾਰਤ ਦੇ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਗਿਆ। ਇਹ ਗੱਲਾਂ ਪਾਕਿਸਤਾਨ ਦੇ ਲੋਕਾਂ ਨੂੰ ਵੀ ਡਰਾਉਂਦੀਆਂ, ਇਹ ਗੱਲਾਂ ਭਾਰਤ ਦੇ ਆਮ ਲੋਕਾਂ ਨੂੰ ਵੀ ਡਰਾਉਂਦੀਆਂ। ਇਹਨਾਂ ਕਹਾਣੀਆਂ ਦੇ ਪਿੱਛੇ ਕਿਹੜੀ ਕਹਾਣੀ ਆ ਸਾਨੂੰ ਇਸ ਗੱਲ ਦਾ ਪਤਾ ਨਹੀਂ, ਪਰ ਮੈਂ ਫਿਰ ਇਹ ਗੱਲ ਕਹਿਣਾ, ਪਾਕਿਸਤਾਨ ਦੇ ਵੱਡੀ ਗਿਣਤੀ ਵਿੱਚ ਲੋਕ ਵੀ ਅਮਨ ਪਸੰਦ ਆ ਤੇ ਭਾਰਤ ਦੇ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਅਮਨ ਪਸੰਦ ਆ। ਪਰ ਪੰਜਾਬੀਆਂ ਨੇ ਜਦੋਂ ਟਰੰਪ ਦੇ ਬਾਰੇ ਇਹ ਖਬਰਾਂ ਆਈਆਂ ਕਿ ਟਰੰਪ ਦੇ ਵਿੱਚ ਪੈ ਕੇ ਸੁਲ੍ਹਾ ਸਫਾਈ ਕਰਵਾਤੀ ਆ, ਚੁਟਕਲੇ ਬਣਾਉਣੇ ਸ਼ੁਰੂ ਕਰਤੇ ਲੋਕਾਂ ਨੇ ਏ ਆਈ ਦੇ ਰਾਹੀਂ ਜਾਂ ਹੋਰ ਵੱਖ-ਵੱਖ ਸੌਫਟਵੇਅਰ ਦੇ ਰਾਹੀਂ ਤੇ ਟਰੰਪ ਦੇ ਪੱਗ ਬੰਨ੍ਹ ਕੇ ਤੇ ਉਹਨੂੰ ਬਣਾਉਣਾ ਸ਼ੁਰੂ ਕਰਤਾ ਜੀ ਕਿ ਇਹ ਹੈ ਬੰਦਾ ਸਿਰੇ ਦਾ, ਇਹ ਹੈ ਬੰਦਾ ਜੀ ਡੋਨਲਡ ਸਿੰਘ ਟਰੰਪ, ਇਹਨੇ ਕਰਵਾ ਦਿੱਤਾ ਕਮਾਲ। ਕਈਆਂ ਨੇ ਤਾਂ ਇਹ ਵੀ ਗੱਲ ਕਹਿਣੀ ਸ਼ੁਰੂ ਕਰਤੀ ਕਿ ਪਹਿਲਾਂ ਕਹਿੰਦੇ ਹੁੰਦੇ ਸੀ ਵੀਹ ਸੌ ਬਾਈ ਦੀਆਂ ਚੋਣਾਂ ਦੇ ਮੌਕੇ ਕਿ ਘਰ ਘਰ ਦੇ ਵਿੱਚ ਚੱਲੀ ਗੱਲ ਤੇ ਚੰਨੀ ਕਰਦਾ ਮਸਲੇ ਹੱਲ। ਲੋਕਾਂ ਨੇ ਸੋਸ਼ਲ ਮੀਡੀਆ ਤੇ ਲਿਖਣਾ ਸ਼ੁਰੂ ਕਰਤਾ, ਘਰ ਘਰ ਦੇ ਵਿੱਚ ਚੱਲੀ ਗੱਲ, ਟਰੰਪ ਕਰਾਉਂਦਾ ਮਸਲੇ ਹੱਲ। ਲੋਕਾਂ ਨੂੰ ਮਜ਼ੇ ਆ ਰਹੇ ਆ, ਇਹਨਾਂ ਗੱਲਾਂ ਦੇ ਵਿੱਚ ਸਵਾਦ ਆਉਣਾ ਸ਼ੁਰੂ ਕਰਤਾ। ਕੁਝ ਲੋਕਾਂ ਨੇ ਸੋਸ਼ਲ ਮੀਡੀਆ ਤੇ ਵੀ ਗੱਲ ਲਿਖੀ ਕਿ ਅਸੀਂ ਕਰਿਆਨੇ ਵਾਲੀ ਦੁਕਾਨ ਤੋਂ ਚਾਰ ਪੰਜ ਮਹੀਨੇ ਦਾ ਕਰਿਆਨਾ ਪਹਿਲਾਂ ਇਕੱਠਾ ਕਰਕੇ ਰੱਖ ਲਿਆ ਵੀ ਜੰਗ ਲੱਗਣੀ ਆ, ਹੁਣ ਕਹਿੰਦੇ ਜੰਗ ਲੱਗਣੀ ਨਹੀਂ। ਕਰਿਆਨੇ ਵਾਲਾ ਕਹਿੰਦਾ ਜੀ ਮੈਂ ਤਾਂ ਅੱਧੇ ਭਾਅ ਦੇ ਉੱਤੇ ਸਮਾਨ ਵਾਪਸ ਲਊਂਗਾ, ਅਸੀਂ ਕੀ ਕਰੀਏ? ਮਤਲਬ ਇਹ ਹੈ ਜੀ ਕਿ ਲੋਕਾਂ ਨੇ ਇਹਨਾਂ ਗੱਲਾਂ ਦੇ ਉੱਤੇ ਸਵਾਦ ਲੈਣਾ ਸ਼ੁਰੂ ਕਰਤਾ। ਪਰ ਮੇਰੀ ਬੇਨਤੀ ਹੈ, ਜੰਗ ਦੇ ਉੱਤੇ ਚਟਕਾਰੇ ਨਾ ਲਿਆ ਕਰੋ, ਜੰਗ ਦੇ ਮਜ਼ੇ ਨਾ ਲਿਆ ਕਰੋ, ਜੰਗ ਸਵਾਦ ਦੇਣ ਵਾਲੀ ਨਹੀਂ। ਜਦੋਂ ਤੁਹਾਡਾ ਵਾਹ ਪੈ ਗਿਆ ਨਾ ਇਹਨਾਂ ਗੱਲਾਂ ਦੇ ਨਾਲ ਕਿ ਜੰਗ ਕੀ ਹੁੰਦੀ ਆ ਤੇ ਗੋਲਾ ਕੀ ਹੁੰਦਾ ਤੇ ਗੋਲੀ ਕੀ ਹੁੰਦੀ ਆ, ਡਰੋਨ ਕੀ ਹੁੰਦਾ, ਜਿੱਥੇ ਉਹ ਡਿੱਗਦਾ ਉੱਥੇ ਕਿਵੇਂ ਟੋਆ ਪਾ ਦਿੰਦਾ ਤੇ ਜੇ ਉਸ ਥਾਂ ਦੇ ਉੱਤੇ ਬੰਦਾ ਖੜਾ ਹੋਵੇ ਤਾਂ ਉਹਦੇ ਚੀਥੜੇ ਕਿਵੇਂ ਉੱਡਣਗੇ, ਜਦੋਂ ਤੁਸੀਂ ਇਸ ਗੱਲ ਦਾ ਅਹਿਸਾਸ ਕਰੋਗੇ ਫਿਰ ਤੁਹਾਨੂੰ ਚੁਟਕਲੇ ਨਹੀਂ ਫੁਰਨੇ। ਉਧਰ ਪਾਕਿਸਤਾਨ ਦੇ ਵਿੱਚ ਕੁਝ ਕੁੜੀਆਂ ਜਿਹੜੀਆਂ ਕਿ ਇਸ ਵੇਲੇ ਰੀਲਾਂ ਦੇ ਵਿੱਚ ਮਸਰੂਫ ਆ, ਜਿਹੜੀਆਂ ਕਹਿੰਦੀਆਂ ਇੰਡੀਆ ਵਾਲੋ ਆਪਨੇ ਹਮਾਰਾ ਪਾਣੀ ਬੰਦ ਕਰ ਦਿਆ, ਹਮ ਚਾਵਲ ਕੈਸੇ ਬਣਾਏਂਗੇ, ਇੰਡੀਆ ਵਾਲੋ ਆਪਕੋ ਹਮ ਐਸੇ ਲੱਗਤੇ ਹੈ ਕਿਆ। ਉਹਨਾਂ ਦੇ ਲਈ ਇਹ ਮਜ਼ੇ ਵਾਲੀਆਂ ਗੱਲਾਂ, ਉਹਨਾਂ ਦੇ ਲਈ ਇਹ ਬਸ ਸਵਾਦ ਲੈਣ ਵਾਲੀਆਂ ਗੱਲਾਂ, ਆਪਣੇ ਫੋਲੋਅਰ ਵਧਾਉਣ ਵਾਲੀਆਂ ਗੱਲਾਂ। ਉਹੋ ਜਿਹੇ ਸਾਡੇ ਵੀ ਘੋਗੜ ਕੰਨੇ ਕਈ ਹੈਗੇ ਆ ਜਿਹੜੇ ਕਿ ਇਹਨਾਂ ਕੰਮਾਂ ਦੇ ਵਿੱਚ ਪਏ ਹੋਏ। ਪਰ ਫਿਕਰ ਕਰਿਆ ਕਰੋ, ਫਿਕਰ ਵਾਲੀ ਗੱਲ ਦੇ ਉੱਤੇ ਸੰਜੀਦਾ ਹੋਣਾ ਸ਼ੁਰੂ ਕਰੀਏ। ਜੋ ਰਾਤ ਫੇਰ ਹੋਇਆ, ਜਿਸ ਤਰੀਕੇ ਨਾਲ ਬੰਬ ਡਿੱਗੇ ਆ, ਜਿਸ ਤਰੀਕੇ ਨਾਲ ਡਰੋਨਾਂ ਦੀਆਂ ਖਬਰਾਂ ਆਈਆਂ, ਜਿਵੇਂ ਅਸਮਾਨ ਦੇ ਵਿੱਚ ਲਕੀਰਾਂ ਦਿਸੀਆਂ ਚਾਨਣ ਦੀਆਂ, ਤੇ ਇਹ ਗੱਲ ਕਹੀ ਗਈ ਆ ਵੀ ਜਿਵੇਂ ਆਤਿਸ਼ਬਾਜ਼ੀ ਨਹੀਂ ਹੁੰਦੀ, ਵੀ ਆਤਿਸ਼ਬਾਜ਼ੀ ਤਾਂਹ ਨੂੰ ਜਾਂਦੀ ਤੇ ਚੰਗਿਆੜੇ ਪਿੱਛੇ ਚੰਗਿਆੜਾ ਡਿੱਗਦਾ ਹੁੰਦਾ, ਉਹਦੇ ਪਿੱਛੇ ਹੋਰ ਚੰਗਿਆੜਾ ਥੱਲੇ ਨੂੰ ਆਉਂਦਾ, ਉਸ ਤਰੀਕੇ ਦੇ ਨਾਲ ਇਹ ਦ੍ਰਿਸ਼ ਆਏ ਆ। ਸੋ ਇਹਨਾਂ ਦ੍ਰਿਸ਼ਾਂ ਦੇ ਉੱਤੇ ਫਿਕਰ ਕਰਿਆ ਕਰੋ, ਸਵਾਦ ਲੈਣੇ ਬੰਦ ਕਰੋ। ਸਾਡੇ ਪੰਜਾਬੀਆਂ ਦੀ ਇੱਕ ਆਦਤ ਆ ਵੀ ਜਦੋਂ ਕੋਈ ਤਾਂਹੋਂ ਚੀਜ਼ ਦਿਸਦੀ ਹੋਵੇ ਤਾਂ ਭੱਜ ਕੇ ਛੱਤ ਤੇ ਚੜ੍ਹ ਜਾਂਦੇ ਆ। ਛੱਤ ਤੇ ਚੜ੍ਹਨਾ ਬੰਦ ਕਰੋ। ਉਹ ਮਾਮੇ ਦਾ ਮੁੰਡਾ ਨਹੀਂ ਕਿ ਜਿਹੜਾ ਆਪਣੇ ਨਾਲ ਲਿਹਾਜ਼ ਕਰੂਗਾ। ਇਸ ਕਰਕੇ ਤੁਹਾਡਾ ਕੋਈ ਨੁਕਸਾਨ ਨਾ ਹੋਵੇ, ਇਸ ਕਰਕੇ ਘਰ ਦੇ ਵਿੱਚ ਟਿਕ ਕੇ ਬੈਠੇ ਰਹੋ। ਜੇਕਰ ਕੋਈ ਬਹੁਤ ਜ਼ਰੂਰੀ ਕੰਮ ਆ ਤਾਂ ਕਰਕੇ ਚਲੋ ਬਾਹਰ ਜਾਣਾ ਹੀ ਪੈਂਦਾ, ਪਰ ਤਮਾਸ਼ਾ ਵੇਖਣ ਵਾਸਤੇ ਕਦੇ ਉਸ ਮੋੜ ਤੇ ਖੜ੍ਹ ਗਏ, ਕਦੇ ਠੋਲਾ ਛੱਡਣ ਵਾਸਤੇ ਛੱਤ ਤੇ ਚੜ੍ਹ ਗਏ, ਇਹਨਾਂ ਗੱਲਾਂ ਤੋਂ ਗੁਰੇਜ਼ ਕਰਿਆ ਕਰੋ। ਤੇ ਮੇਰੀ ਇੱਕ ਬੇਨਤੀ ਹੈ, ਕਈ ਵਾਰੀ ਸਾਰੇ ਪੰਜਾਬੀ ਇੱਕੋ ਜਿਹੇ ਨਹੀਂ, ਉਧਰ ਲਹਿੰਦੇ ਪੰਜਾਬ ਦੇ ਵਿੱਚ ਵੀ ਤੇ ਚੜ੍ਹਦੇ ਪੰਜਾਬ ਦੇ ਵਿੱਚ ਵੀ ਬਹੁ ਗਿਣਤੀ ਪੰਜਾਬੀ ਇੱਕੋ ਜਿਹੀ ਆ, ਕਿਉਂਕਿ ਹੁਣ ਤੱਕ ਆਪਾਂ ਸਾਰੇ ਇੱਕੋ ਜਿਹੇ ਰਹੇ ਆ। ਪਰ ਇਹ ਹੈ ਜੀ ਕਿ ਕੁਝ ਕੁ ਲੋਕ ਆ ਜਿਹੜੇ ਉਹ ਇਹਨਾਂ ਗੱਲਾਂ ਦੇ ਵਿੱਚ ਨਾ ਕਦੇ ਉਹਨੂੰ ਕੋਈ ਨਾ ਕੋਈ ਛੁਰਲੀ ਛੱਡਤੀ, ਕਦੇ ਉਹਨੂੰ ਕੋਈ ਨਾ ਕੋਈ ਛੁਰਲੀ ਛੱਡਤੀ, ਇਹਦੇ ਵਿੱਚ ਯਕੀਨ ਵੱਧ ਕਰਦੇ। ਇਦਾਂ ਦੀਆਂ ਗੱਲਾਂ ਤੋਂ ਟਲਿਆ ਕਰੋ, ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ। ਐਵੇਂ ਗਰੁੱਪਾਂ ਦੇ ਵਿੱਚ ਕੁਝ ਨਾ ਕੁਝ ਐਵੇਂ ਮਸਾਲੇਦਾਰ ਚਟਕਾਰੇ ਵਾਲੀ ਖਬਰ ਨਾ ਪਾਇਆ ਕਰੋ ਕਿ ਆਹ ਹੋ ਗਿਆ, ਉਹ ਹੋ ਗਿਆ। ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ, ਖਾਸ ਕਰਕੇ ਮੈਂ ਜਲੰਧਰ ਦੀ ਗੱਲ ਕਰਦੇ ਹਾਂ, ਜਲੰਧਰ ਦੇ ਡੀਸੀ ਸਾਹਿਬ ਜਿਹੜੇ ਉਹਨਾਂ ਨੇ ਇਹ ਐਡਵਾਈਜ਼ਰੀ ਜਾਰੀ ਕੀਤੀ ਆ। ਉਹ ਕਹਿੰਦੇ ਜੀ ਜਿਹੜੀ ਲੋਕ ਅਦਾਲਤ ਆ ਉਹ ਕਹਿੰਦੇ ਜੀ ਰੱਦ ਕੀਤੀ ਜਾਂਦੀ ਆ, ਤੇ ਉਹ ਕਹਿੰਦੇ ਜੀ ਕਿ ਅਗਲੇ ਦਿਨਾਂ ਤੱਕ, ਅਗਲੇ ਕੋਈ ਦਿਨਾਂ ਤੱਕ ਜਲੰਧਰ ਸ਼ਹਿਰ ਦੇ ਵਿੱਚ ਕਿਤੇ ਵੀ ਆਤਿਸ਼ਬਾਜ਼ੀ ਚਲਾਉਣ ਦੇ ਉੱਤੇ, ਉੱਚੀ ਆਵਾਜ਼ ਦੇ ਵਿੱਚ ਜਾਂ ਹੋਰ ਡੀਜੇ ਜਾਂ ਕੁਝ ਹੋਰ ਕਰਨ ਦੇ ਉੱਤੇ ਬਿਲਕੁਲ ਮੁਕੰਮਲ ਪਾਬੰਦੀ ਲਾਈ ਜਾਂਦੀ ਹੈ। ਆਪਾਂ ਇਹਨਾਂ ਗੱਲਾਂ ਨੂੰ ਫੋਲੋ ਕਰਿਆ ਕਰੀਏ। ਉਹਨੇ ਉਲੰਘਣਾ ਕਰਤੀ, ਪਾਕਿਸਤਾਨ ਨੇ ਵਾਅਦਾ ਕਰਕੇ ਤਾਂ ਤੋੜ ਦਿੱਤਾ, ਵਾਅਦਾ ਕਰਕੇ ਉਹ ਫਿਰ ਗਿਆ, ਇਹ ਤਾਂ ਆਪਾਂ ਨੂੰ ਖਬਰਾਂ ਪਤਾ, ਤੇ ਆਪਾਂ ਆਪ ਵੀ ਫਿਰਨਾ ਬੰਦ ਕਰੀਏ। ਤੇ ਮੈਂ ਇੱਕ ਵਾਰੀ ਫੇਰ ਉਸ ਟੀਵੀ ਚੈਨਲਾਂ ਨੂੰ, ਉਸ ਮੀਡੀਏ ਨੂੰ ਇਹ ਗੱਲ ਕਹਿਣਾ ਕਿ ਭਾਈ ਤੁਸੀਂ ਕਰਾਚੀ ਕਰੂਚੀ ਵੱਲ ਜਾਓ, ਤੁਹਾਨੂੰ ਲਾਹੌਰ ਉਡੀਕ ਰਿਹਾ। ਉਹ ਲਾਹੌਰ ਜਿੱਥੇ ਤੁਸੀਂ ਕਹਿੰਦੇ ਸੀ ਵੀ ਭਾਈ ਉਸਮੇਂ ਕਬਜ਼ਾ ਕਰ ਲਿਆ, ਅਬ ਤੋਂ ਕਰਾਚੀ ਭਾਰਤ ਕੇ ਕਬਜ਼ੇ ਮੇਂ ਆ ਗਿਆ। ਤੇ ਭਾਈ ਤੁਸੀਂ ਪਹੁੰਚੋ ਫਿਰ, ਤੁਸੀਂ ਪਹੁੰਚ ਨਹੀਂ ਰਹੇ, ਤੁਹਾਡੀ ਉਡੀਕ ਕਰ ਰਹੇ ਆ, ਤੁਸੀਂ ਪਹੁੰਚੋ, ਤੁਹਾਨੂੰ ਇੱਕ ਵਾਰੀ ਫੇਰ ਮੌਕਾ ਮਿਲ ਗਿਆ। ਤੁਸੀਂ ਦੇਖੋ ਜੀ ਕਿ ਇਹ ਤਿੰਨ ਘੰਟੇ ਦੇ ਲਈ ਮਾਹੌਲ ਸ਼ਾਂਤੀਪੂਰਨ ਰਿਹਾ ਤੇ ਉਸ ਤੋਂ ਬਾਅਦ ਫੇਰ ਅੱਗ ਨਿਕਲੀ ਆ। ਤੁਸੀਂ ਪਹੁੰਚੋ, ਤੁਸੀਂ ਉੱਥੇ ਜਾ ਕੇ ਆਪਣਾ ਦਫ਼ਤਰ ਖੋਲੋ। ਤੁਹਾਨੂੰ ਇਸ ਵੇਲੇ ਮਗਰ ਕਰੋਮਾ ਲਾ ਕੇ, ਕਰੋਮਾ ਮੇਰਾ ਖਿਆਲ ਵੀ ਸਾਡੇ ਕਈ ਭੈਣਾਂ ਵੀਰਾਂ ਨੂੰ ਨਹੀਂ ਪਤਾ ਹੋਣਾ, ਜਦੋਂ ਤੁਸੀਂ ਸਟੂਡੀਓ ਦੇ ਵਿੱਚ ਖੜ੍ਹ ਕੇ ਹਰੇ ਰੰਗ ਦਾ ਪਰਦਾ ਲਾ ਕੇ ਤੇ ਫਿਰ ਤੁਸੀਂ ਵੀਡੀਓ ਬਣਾਉਣੇ ਆ ਨਾ ਮੂਹਰੇ ਖੜ੍ਹ ਕੇ, ਤੇ ਉਹ ਹਰੇ ਰੰਗ ਦੇ ਉੱਤੇ ਜਿਹੜਾ ਪਰਦੇ ਦੇ ਪਿੱਛੇ, ਤੇ ਉਹ ਤੁਸੀਂ ਆਪਦੇ ਪਿਛਲੇ ਪਾਸੇ ਕੰਪਿਊਟਰਾਈਜ਼ਡ, ਭਾਵੇਂ ਜਹਾਜ਼ ਚਲਾ ਲਓ, ਭਾਵੇਂ ਟੈਂਕ ਚਲਾ ਲਓ, ਜਿਹੜੀਆਂ ਵੱਡੀਆਂ ਵੱਡੀਆਂ ਹਿੰਦੀ ਫਿਲਮਾਂ ਬਣਦੀਆਂ ਉਹ ਇਸ ਤਰੀਕੇ ਨਾਲ ਬਣਦੀਆਂ, ਤੇ ਇਸ ਤਰੀਕੇ ਦੇ ਨਾਲ ਹੀ ਇਹ ਵੱਡੇ ਵੱਡੇ ਟੀਵੀ ਚੈਨਲ ਕਰਦੇ ਆ। ਇਹ ਕੋਈ ਟੈਂਕ ਦੇ ਮੂਹਰੇ ਨਹੀਂ ਖੜ੍ਹੇ ਹੁੰਦੇ, ਇਹ ਕੋਈ ਕਹਿ ਦਈਏ ਵੀ ਏ ਕੇ ਸੰਤਾਲੀ ਦੇ ਮੂਹਰੇ ਖੜ੍ਹੇ ਹੁੰਦੇ ਆ, ਇਹ ਕੋਈ ਕਹਿ ਦਈਏ ਜੀ ਕਿ ਡਰੋਨ ਦੇ ਮੂਹਰੇ ਖੜ੍ਹੇ ਹੁੰਦੇ ਆ। ਇਹ ਸਾਰੇ ਕਮਰੇ ਦੇ ਵਿੱਚ ਏਸੀ ਚੱਲਦੇ ਹੁੰਦੇ ਉੱਥੇ ਬਹੁਤ ਸਾਰੇ, ਇਹ ਠੋਲੇ ਛੱਡਦੇ ਆ, ਸਵਾਦ ਲੈਂਦੇ ਆ ਕਿ ਮੇਰੀ ਰੀਚ ਕਿੰਨੀ ਆ, ਮੈਨੂੰ ਕਿੰਨੇ ਕੁ ਲੋਕਾਂ ਨੇ ਦੇਖਿਆ, ਮੈਨੂੰ ਐ ਕੀਤਾ। ਪਰ ਆਪਾਂ ਸਵਾਦ ਲੈਣਾ ਬੰਦ ਕਰੀਏ, ਇਸ ਮੀਡੀਆ ਨੂੰ ਦੇਖਣਾ ਬੰਦ ਕਰੀਏ, ਉਸ ਮੀਡੀਆ ਨੂੰ ਜਿਹੜਾ ਕਿ ਦੂਜੇ ਪੰਜਾਬ ਦੇ ਵਿੱਚ ਹੈ, ਜਿਹੜਾ ਪਾਕਿਸਤਾਨ ਦੇ ਵਿੱਚ ਹੈ, ਉਹਨੂੰ ਵੀ ਦੇਖਣਾ ਤੁਸੀਂ ਘਟਾਓ, ਬੰਦ ਕਰੋ। ਇਹਦੀਆਂ ਰੀਲਾਂ ਰੂਲਾਂ ਵੇਖ ਕੇ ਟਾਈਮ ਨਾ ਪਾਸ ਕਰਿਆ ਕਰੋ। ਜਾਂ ਆਪਾਂ ਇਹ ਗੱਲ ਲਿਖ ਦਈਏ ਆਪਦੀ ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਕਿ ਅਸੀਂ ਚੌਵੀ ਘੰਟੇ ਵਿਹਲੇ ਹਾਂ, ਸਾਨੂੰ ਕੋਈ ਕੰਮ ਨਹੀਂ, ਬਸ ਸਾਨੂੰ ਇਹੀ ਕੰਮ ਹੈ, ਹੋਰ ਸਾਨੂੰ ਕੋਈ ਕੰਮ ਨਾ ਲਾਇਆ ਜਾਵੇ। ਸੋ ਭਾਈ ਇੱਕ ਵਾਰ ਫਿਰ ਗੱਲ ਮੁੱਕਦੀ ਇਹ ਹੈ, ਸੌ ਹੱਥ ਰੱਸਾ ਸਿਰੇ ਤੇ ਗੰਢ। ਰਾਤ ਫੇਰ ਤਣਾਅਪੂਰਨ ਰਹੀ ਹੈ, ਰਾਤ ਫੇਰ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਬਲੈਕ ਆਊਟ ਰਿਹਾ, ਰਾਤ ਫੇਰ ਰਾਜਸਥਾਨ ਦੇ ਕੁਝ ਹਿੱਸਿਆਂ ਵਿੱਚ ਬਲੈਕ ਆਊਟ ਰਿਹਾ, ਰਾਤ ਫੇਰ ਜੰਮੂ ਕਸ਼ਮੀਰ ਦੇ ਕੁਝ ਹਿੱਸਿਆਂ ਦੇ ਵਿੱਚ ਬਲੈਕ ਆਊਟ ਰਿਹਾ। ਜਦੋਂ ਇਸ ਗੱਲ ਦਾ ਚਾਅ ਬਣਾਇਆ ਜਾ ਰਿਹਾ ਸੀ ਕਿ ਜੰਗ ਖਤਮ ਹੋ ਗਈ ਹੈ, ਉਹ ਜੰਗ ਖਤਮ ਨਹੀਂ ਹੋਈ। ਅਗਲੇ ਪਲਾਂ ਦੇ ਵਿੱਚ ਕੀ ਹੁੰਦਾ ਆਪਾਂ ਕੁਝ ਕਹਿ ਨਹੀਂ ਸਕਦੇ, ਪਲ ਪਲ ਦੇ ਉੱਤੇ ਸਥਿਤੀ ਬਦਲ ਰਹੀ ਹੈ। ਪਰ ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਹੇ ਹਾਂ, ਲੋਕਾਂ ਦਾ ਵੱਡਾ ਹਿੱਸਾ ਜੰਗ ਨਹੀਂ ਮੁਹੱਬਤ ਚਾਹੁੰਦਾ, ਮੁਹੱਬਤੀ ਲੋਕਾਂ ਨੂੰ ਸਲਾਮ ਕਰਨੀ ਬਣਦੀ ਹੈ। ਤੇ ਜਿਹੜੇ ਲੋਕ ਅੱਗ ਲਾ ਕੇ ਧੂਣੀ ਸੇਕਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਲੋਕਾਂ ਨੂੰ ਲਾਹਨਤ ਰੱਜ ਕੇ ਪੈਣੀ ਚਾਹੀਦੀ ਹੈ। ਤੁਸੀਂ ਕਿਹੜੇ ਪਾਸੇ ਨੂੰ ਖੜਨਾ ਇਹ ਤੁਹਾਡੀ ਆਪਣੀ ਇੱਛਾ ਹੈਗੀ ਆ, ਪਰ ਸੋਸ਼ਲ ਮੀਡੀਆ ਦੇ ਉੱਤੇ ਅੱਗ ਨਾ ਵਰਾਓ, ਸੋਸ਼ਲ ਮੀਡੀਆ ਦੇ ਉੱਤੇ ਭਰਮ ਨਾ ਫੈਲਾਓ, ਸੋਸ਼ਲ ਮੀਡੀਆ ਦੇ ਉੱਤੇ ਕੱਲਾ ਆਪਦਾ ਉੱਲੂ ਸਿੱਧ ਕਰਨ ਦੀ ਖਾਤਰ ਕੁਝ ਵੀ ਪਾਉਣਾ ਬੰਦ ਕਰੋ। ਆਪਾਂ ਜ਼ਿੰਮੇਵਾਰ ਨਾਗਰਿਕ ਬਣੀਏ, ਆਪਾਂ ਤਮਾਸ਼ਬੀਨ ਨਹੀਂ ਆ, ਤਮਾਸ਼ਬੀਨਾਂ ਦੀ ਭੀੜ ਨਹੀਂ ਆ ਸੋਸ਼ਲ ਮੀਡੀਆ ਦੇ ਉੱਤੇ। ਉਹ ਕਦੇ ਉਹਦੀ ਚੀਜ਼ ਕੱਟ ਕੇ ਪਾਤੀ, ਕਦੇ ਉਹਦੀ ਚੀਜ਼ ਕੱਟ ਕੇ ਪਾਤੀ। ਇਹਨਾਂ ਗੱਲਾਂ ਨੂੰ ਆਪਾਂ ਸਮਝ ਗਏ ਕਿ ਨਕਾਰਨਾ ਕਿਵੇਂ ਆ ਉਹਨਾਂ ਨੂੰ। ਇਸ ਵੇਲੇ ਗੱਲ ਮੁੱਕਦੀ ਇਹ ਆ ਕਿ ਰਾਤ ਸੌਖੀ ਨਹੀਂ ਲੰਘੀ, ਰਾਤ ਫੇਰ ਫਿਕਰਾਂ ਦੇ ਵਿੱਚ ਲੰਘੀ ਆ, ਰਾਤ ਫੇਰ ਹਨੇਰੇ ਦੇ ਵਿੱਚ ਲੰਘੀ ਆ। ਅਗਲੇ ਕੁਝ ਘੰਟਿਆਂ ਬਾਰੇ ਕੁਝ ਕਹਿ ਨਹੀਂ ਸਕਦੇ।